ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ-ਰਾਤ ਬਾਕੀ ਹੈ, ਪ੍ਰਵਾਹ ਦਾ ਚੌਥਾ ਭਾਗ। ਅਮਰੋ ਦਿਨੋਂ-ਦਿਨ ਰਾਜ ਦੇ ਦਿਲ-ਦਿਮਾਗ਼ 'ਤੇ ਚੜ੍ਹਦੀ ਗਈ। ਇੱਕ ਖ਼ਤਰਨਾਕ ਬਿਮਾਰੀ ਵਾਂਗ ਅੰਦਰ ਹੀ ਅੰਦਰ ਰਿੱਝਦੀ ਗਈ। ਉਹ ਪ੍ਰੀਤਮ ਰਾਹੀਂ ਹਾਨੀ-ਬਹਾਨੀ ਉਸ ਨੂੰ ਦੇਖਦੀ ਰਹਿੰਦੀ। ਸਾਂਵਲੀ ਅਮਰੋ ਅੱਗੇ ਉਸ ਦਾ ਗੋਰਾ ਰੰਗ, ਨਿਸ਼ੋਹ ਰੰਗ ਖਿਜ਼ਾ ਮਾਰਿਆ ਅੰਗੂਰ ਬੇਲ ਦਾ ਪੱਤਾ ਬਣ ਜਾਂਦਾ। ਉਸ ਦੀ ਜਵਾਨੀ ਦੇ ਮੋਰ-ਪੰਖੜੀਏ ਨੂੰ ਕਪਾਹ ਦੀਆਂ ਛਿੱਟੀਆਂ ਨੇ ਹਾਰ ਦੇ ਦਿੱਤੀ। ਉਸ ਦੇ ਅਰਮਾਨਾਂ ਦੇ ਫੁੱਲ ਪੱਤੀ-ਪੱਤੀ ਹੋ ਕੇ ਦਰੜੇ-ਮਰੋੜੇ ਗਏ। ਉਹ ਥੋੜ੍ਹਾ ਡਰੰਮੇ ਨਾਲ ਸੋਚਦੀ, ਅਮਰੋ 'ਤੇ ਗੁੱਸਾ ਫ਼ਜ਼ੂਲ ਹੈ। ਉਸ ਭੋਲੀ-ਭਾਲੀ ਕੁੜੀ ਦਾ ਕੀ ਕਸੂਰ? ਉਸ ਦੀ ਥਾਂ ਪ੍ਰੀਤਮ ਹੋ ਸਕਦੀ ਸੀ, ਨੈਣੋ ਹੋ ਸਕਦੀ ਸੀ। ਮੈਂ ਕਿਹਨੂੰ ਰੋਕਦੀ? ਮੈਨੂੰ ਚਾਹੀਦਾ ਸੀ ਮੈਂ ਚਰਨ ਨੂੰ ਹੀ ਰੋਕ ਦਿੰਦੀ। ਸਾਰੀ ਉਮਰ ਲਈ ਕੁਆਰਾ। ਨਹੀਂ, ਅਜਿਹਾ ਖ਼ਿਆਲ ਮੇਰੇ ਦਿਮਾਗ਼ ਵਿੱਚ ਨਹੀਂ ਆਉਣਾ ਚਾਹੀਦਾ। ਇੱਕ ਸ਼ਾਮ ਦੋਵੇਂ ਸਹੇਲੀਆਂ ਨਿੱਤ ਵਾਂਗ ਬਾਹਰ ਜਾ ਰਹੀਆਂ ਸਨ ਕਿ ਸਾਹਮਣਿਓਂ ਇੱਕ ਜੰਨ ਆਉਂਦੀ ਦਿਸੀ। "ਐ ਨੀ, ਅਮਰੋ ਦੀ ਜੰਨ।" ਪ੍ਰੀਤਮ ਨੇ ਖ਼ੁਸ਼ੀ ਦੇ ਜੋਸ਼ ਵਿੱਚ ਰਾਜ ਦੀ ਚੂੰਡੀ ਵੱਢ ਖਾਧੀ। ਰਾਜ ਦੀ ਹੈਰਾਨੀ ਗੁੰਮ-ਸੁੰਮ ਸੀ। ਉਸ ਤੋਂ ਕਦਮ ਪੁੱਟੇ ਨਹੀਂ ਜਾਂਦੇ ਸੀ, ਪਰ ਉਹ ਥੋੜ੍ਹਾ ਸੰਭਲਣ ਲਈ ਮਜਬੂਰ ਹੋ ਗਈ। ਅੱਗੇ-ਅੱਗੇ ਪਿੰਡ ਦੀ ਪੰਚਾਇਤ ਤੇ ਦਸ-ਬਾਰਾਂ ਆਦਮੀ ਸਨ ਤੇ ਪਿੱਛੇ ਚੌਦਾਂ-ਪੰਦਰਾਂ ਜਾਨੀ ਧਰਮਸ਼ਾਲਾ ਨੂੰ ਆ ਰਹੇ ਸਨ। ਦੋਵੇਂ ਸਹੇਲੀਆਂ ਕੰਧ ਨਾਲ ਇੱਕ ਪਾਸੇ ਹੋ ਗਈਆਂ। ਰਾਜ ਬੁਰੀ ਤਰ੍ਹਾਂ ਮਹਿਸੂਸ ਕਰ ਰਹੀ ਸੀ। ਹਾਏ ਰੱਬਾ, ਜੇ ਮੈਨੂੰ ਪਤਾ ਹੁੰਦਾ, ਕਦੇ ਨਾ ਆਉਂਦੀ ਫਿਰ ਇਸ ਮੌਕੇ 'ਤੇ। ਪਰ ਹੁਣ ਕਿੱਥੇ ਲੁਕਾਂ? ਚਰਨ ਮਨ ਵਿੱਚ ਕੀ ਆਖੇਗਾ, ਮੈਂ ਜਾਣ ਕੇ ਆਈ ਹਾਂ। ਮੈਨੂੰ ਤਾਂ ਪਤਾ ਵੀ ਨਹੀਂ ਸੀ ਭਰਪੂਰ ਮੈਨੂੰ ਕਿਵੇਂ ਘੂਰ-ਘੂਰ ਵੇਖ ਰਿਹਾ ਹੈ। ਉਹ ਆਪਣੀ ਨੀਵੀਂ ਵਿੱਚੋਂ ਪਲਕ ਝਮਕਿਆ। ਉਹ ਇਉਂ ਪਰ ਇਉਂ ਪ੍ਰਤੀਤ ਕਰ ਰਹੀ ਸੀ ਜਿਵੇਂ ਸਾਰੇ ਪਿੰਡ ਦੀਆਂ ਅੱਖਾਂ ਉਸ 'ਤੇ ਹੀ ਸੇਲਿਆਂ ਵਾਂਗ ਗੱਡੀਆਂ ਹੋਈਆਂ ਸਨ। ਉਹ ਕਿਤੇ ਪਤਾਲ ਵਿੱਚ ਨਿੱਘਰਦੀ ਜਾ ਰਹੀ ਸੀ। ਪ੍ਰੀਤਮ ਨੇ ਉਸ ਨੂੰ ਬੇਮਲੂਮ ਕੂਹਣੀ ਮਾਰ ਕੇ ਛੇੜਿਆ। ਉਸ ਦਾ ਮਤਲਬ ਸੀ ਬਰਾਬਰ ਲੰਘਦੇ ਚਰਨ ਨੂੰ ਦੇਖ ਲਵੇ। ਜਿਉਂ ਹੀ ਰਾਜ ਨੇ ਅੱਖਾਂ ਪੁੱਟ ਕੇ ਚਰਨ ਨੂੰ ਲਾੜਾ ਸਜਿਆ ਵੇਖਿਆ, ਉਹ ਧੱਕਾ ਖਾ ਕੇ ਰਹਿ ਗਈ। ਉਸ ਦਾ ਤੇਜ਼-ਤੇਜ਼ ਧੜਕਦਾ ਦਿਲ ਘਟਣਾ ਸ਼ੁਰੂ ਹੋ ਗਿਆ। ਉਹ ਮਸਾਂ ਆਪਣਾ ਆਪ ਸਾਂਭ ਰਹੀ ਸੀ। ਉਸ ਇੱਕ ਹੱਥ ਨਾਲ ਕੰਧ ਦਾ ਆਸਰਾ ਲਿਆ ਹੋਇਆ ਸੀ ਤੇ ਦੂਜੇ ਨਾਲ ਆਪਣੇ ਬੇਹਾਲ ਦਿਲ ਨੂੰ ਨੱਪਿਆ ਹੋਇਆ ਸੀ। ਚਰਨ ਨੇ ਜਿਉਂ ਹੀ ਰਾਜ ਨੂੰ ਵੇਖਿਆ, ਫ਼ਿਕਰ ਵਿੱਚ ਪਾਈਕਦਾ ਹੀ ਰਹਿ ਗਿਆ। ਕਿਤੇ ਰਾਜ ਬੇਹੋਸ਼ ਨਾ ਹੋ ਜਾਵੇ। ਉਸ ਦੀ ਸਧਾਰਨ ਚਾਲ ਇੱਕ ਤਰ੍ਹਾਂ ਰੁਕ ਹੀ ਗਈ। ਉਸ ਦਾ ਪਿਛਲਾ ਆਦਮੀ ਉਸ ਵਿੱਚ ਧੱਕੇ ਵਾਂਗ ਆ ਵੱਜਾ। ਉਸ ਥੋੜ੍ਹੇ ਹੋਏ ਨੇ ਅਗਾਂਹ ਵਧਦਿਆਂ ਭੌਂ ਕੇ ਤੱਕਿਆ। ਰਾਜ ਉਸੇ ਤਰ੍ਹਾਂ ਦਰਦ-ਰਵਾਨੀ ਖਲੋਤੀ ਸੀ।
ਇਹ ਹੁਣ ਵੀ ਡਿੱਗੀ, ਹੁਣ ਵੀ ਡਿੱਗੀ। ਉਹ ਭੱਜ ਕੇ ਜਾ ਚੁੱਕੇਗਾ। ਚਰਨ ਨੇ ਉਸ ਨੂੰ ਮੁੜ ਤੱਕਣਾ ਚਾਹਿਆ। ਲੋਕ ਕੀ ਆਖਣਗੇ? ਪਰ ਉਹ ਦੇਖਣੋਂ ਨਾ ਰਹਿ ਸਕਿਆ। ਰਾਜ ਆਪਣੀ ਸਹੇਲੀ ਦੇ ਮੋਢੇ 'ਤੇ ਹੱਥ ਧਰੀ ਬਿਮਾਰਾਂ ਵਾਂਗ ਪੈਰ ਪੁੱਟ ਰਹੀ ਸੀ। ਚਰਨ ਦੇ ਦਿਲ ਨੂੰ ਸ਼ਾਂਤੀ ਆ ਗਈ। ਭਰਪੂਰ ਨੇ ਚਰਨ ਨੂੰ ਇਸ ਸਮੇਂ ਵਿੱਚ ਚੋਰ ਅੱਖਾਂ ਨਾਲ ਦੋ ਵਾਰ ਤਾੜਿਆ, ਪਰ ਸਭ ਕੁਝ ਠੀਕ ਹੋ ਚੁੱਕਾ ਸੀ। ਜੰਨ ਲੰਘਣ ਵੇਲੇ, ਖ਼ਾਸ ਕਰ ਚਰਨ ਨੂੰ ਦੇਖਣ ਵੇਲੇ ਰਾਜ ਦੀ ਹਾਲਤ ਵੱਸੋਂ ਬਾਹਰ ਹੋ ਗਈ ਸੀ। ਉਸ ਨੂੰ ਦਿਲ ਘਟਣ ਨਾਲ ਲਰਜ਼ਾ ਆਇਆ। ਉਸ ਪੂਰੇ ਜ਼ੋਰ ਨਾਲ ਅੱਖਾਂ ਮੀਟ ਕੇ ਜ਼ਬਤ ਕੀਤਾ, ਕਿਤੇ ਗਸ਼ੀ ਨਾ ਪੈ ਜਾਵੇ। ਜਦੋਂ ਜੰਨ ਲੰਘ ਗਈ ਅਤੇ ਪ੍ਰੀਤਮ ਨਾਲ ਦੋ ਕਦਮਾਂ ਤੁਰੀ, ਉਸ ਨੂੰ ਜਾਪਿਆ ਜਿਵੇਂ ਲੜਖੜਾ ਰਹੀ ਸੀ। ਇਹਨਾਂ ਦੋ ਮਿੰਟਾਂ ਵਿੱਚ ਭੈਅ ਕਾਰਨ ਉਸ ਦਾ ਸਾਹ ਰੁਕ ਰਿਹਾ ਸੀ। ਜੇ ਮੈਂ ਗਸ਼ ਖਾ ਕੇ ਇੱਥੇ ਡਿੱਗ ਪਈ, ਲੋਕ ਕੀ ਆਖਣਗੇ? ਭਲਾ ਬਲਾ ਭਾਵੇਂ ਟਲ ਗਈ, ਪਰ ਉਸ ਦੇ ਦਿਲ ਦੀ ਧੜਕਣ ਰਾਸ ਨਾ ਆਈ। ਤੂੰ ਕਿੱਥੇ ਲਿਆ ਫਸਾਇਆ ਸੀ ਅੰਨ੍ਹੀਏ? ਇਸ ਤੋਂ ਚੰਗੀ ਟੱਕਰ ਹੋਰ ਕੀ ਹੋ ਸਕਦੀ ਸੀ? ਹੁਣ ਤਿੰਨੇ ਦਿਨ ਉਸ ਦੀ ਨਜ਼ਰ ਵਿੱਚ ਚੜ੍ਹੀਆਂ ਰਹਾਂਗੀਆਂ। ਪ੍ਰੀਤਮ ਦੇ ਦਿਲ ਛੇੜ-ਛਾੜ ਕੁਤਕਤਾਰੀਆਂ ਲੈ ਰਹੀਆਂ ਸਨ। ਤੈਨੂੰ ਲੋਕਾਂ ਦਾ ਡਰ ਨਹੀਂ? ਇਹਨਾਂ ਲੋਕਾਂ ਕਿਸੇ ਪਾਸੇ ਨਹੀਂ ਮਰਨਾ, ਐਨ ਵਿਚਾਲੇ ਅੜਿੱਕਾ ਲਾਉਣੇ ਐ। ਜਿਉਣਾ ਐ ਤਾਂ ਲੋਕਾਂ ਦਾ ਪਰਵਾਹ ਨਾ ਕਰ। ਪ੍ਰੀਤਮ ਰਾਜ ਨੂੰ ਅੰਗੂਠਾ ਵਿਖਾ ਰਹੀ ਸੀ, ਜਿਵੇਂ ਉਸ ਨੂੰ ਕਿਸੇ ਦੀ ਕੱਖ ਪਰਵਾਹ ਨਹੀਂ ਸੀ। ਅੱਛਾ, ਸਵੇਰੇ ਆਨੰਦ ਵੇਖਣੇ ਆ? ਨਾ ਬਾਬਾ, ਤੂੰ ਮਿਹਰ ਹੀ ਕਰ। ਕੁੜੀਆਂ ਦਾ ਮੇਲਾ ਲੱਗੂ ਤੇ ਤਮਾਸ਼ਾ ਵੇਖਣ ਵਾਲਾ ਹੋਣਾ ਏ। ਤਮਾਸ਼ਾ? ਰਾਜ ਅੰਦਰਲੀ ਪੀੜ ਵਿੱਚੋਂ ਮੁਸਕਰਾਈ। ਨਾ ਭੈਣ, ਮੇਰੇ ਕੋਲੋਂ ਨਹੀਂ ਉੱਠਿਆ ਜਾਂਦਾ ਸਵਖ਼ਤੇ। ਮੈਂ ਨੈਣ ਭੇਜ ਦੇਵਾਂਗੀ। ਨਹੀਂ ਨਹੀਂ, ਮੈਂ ਨਹੀਂ ਵੇਖਣੇ। ਤੂੰ ਘਰ ਆ ਕੇ ਦੱਸ ਦੇਵੀਂ ਕਿਵੇਂ ਹੋਈ। ਕਿਉਂ, ਮੈਂ ਤੇਰੀ ਨੌਕਰ ਹਾਂ? ਤੈਨੂੰ ਵੀਰ ਦੀ ਸਹੁੰ ਲੱਗੇ ਜੇ ਨਾ ਆਵੇਂ। ਰਾਜ ਨੇ ਦਿਲ ਵਿੱਚ ਕਿਹਾ। ਪ੍ਰੀਤਮ, ਤੈਨੂੰ ਕੀ ਪਤਾ ਹੈ ਮੈਂ ਕਿਉਂ ਨਹੀਂ ਆ ਸਕਦੀ? ਤੂੰ ਦੇਖਣ ਨੂੰ ਆਂਹਦੀ ਏਂ, ਮੇਰੇ ਕੋਲੋਂ ਸੁਣ ਵੀ ਨਹੀਂ ਸਹਾਰਿਆ ਜਾਂਦਾ। ਉਹ ਪ੍ਰੀਤਮ ਤੋਂ ਖਹਿੜਾ ਛੁਡਾ ਕੇ ਘਰ ਆ ਗਈ। ਜਦੋਂ ਸਮਾਜ ਪਿਆਰ ਦੇ ਲਹੂ ਨਾਲ ਮਨ-ਮਰਜ਼ੀ ਦੇ ਸ਼ੇਰਿਆਂ ਬਗੇਰਿਆਂ ਦੀਆਂ ਤਸਵੀਰਾਂ ਵਾਹ ਰਿਹਾ ਹੋਵੇ, ਉਦੋਂ ਜ਼ਿੰਦਗੀ ਦਾ ਚੈਨ ਅਸੰਭਵ। ਰਾਜ ਦਾ ਦਿਲ ਘਟਦਾ ਗਿਆ। ਧੜਕਣ ਉਸ ਨੂੰ ਪਿਆਰਦੀ ਰਹੀ। ਉਹ ਰੋਂਦੀ ਰਹੀ, ਹੰਝੂ ਉਸ ਨੂੰ ਵਰਾਂਦੇ ਰਹੇ। ਧੰਨਵਾਦ।